ਆਕਾਸ਼ਦੀਪ ਕੀ ਲੱਗਦਾ ਜੀ ਤੁਹਾਡਾ?
ਬੇਟਾ ਲੱਗਦਾ ਸੀ ਜੀ ਮੇਰਾ।
ਤੇ ਜਿਹੜੀ ਕੱਲ ਤੁਹਾਨੂੰ ਪਤਾ ਲੱਗਾ ਹੋਣਾ, ਕੱਲ ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਅ, ਭੀਮ ਰਾਓ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਜਿਹੜਾ ਉਹਦੀ ਤੋੜ ਫੋੜ ਕੀਤੀ ਉਹਨੇ।
ਮੈਨੂੰ ਨਹੀਂ ਵੀਰੇ ਪਤਾ ਹੀ, ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ, ਮਹਾਜਨਾਂ ਦਾ, ਤੇ ਉਦੋਂ ਮੈਨੂੰ ਦੁ- ਇਹਨਾਂ ਨੇ ਦੱਸਿਆ, ਬੁੜੀਆਂ ਨੇ, ਲੋਕਾਂ ਨੇ, ਜਿੰਨੀਆਂ ਵੇਖਦੀਆਂ ਮੋਬਾਇਲ, ਵੀ ਆਹ ਗੱਲ ਹੋਈ ਆ। ਮੈਨੂੰ ਕੋਈ ਪਤਾ ਨਹੀਂ ਸੀ। ਕੰਮਾਂ ਵਾਲਿਆਂ ਤੋਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਆ।
ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਇੱਥੇ ਮੈਨੂੰ ਹੋ ਗਿਆ ਵੀਹ ਸਾਲ ਹੋ ਗਏ ਹੋਣੇ ਰਹਿੰਦੀ ਨੂੰ।
ਕੀ ਕੰਮ ਕੀ ਕਰਦੇ ਹੋ?
ਆ ਲੋਕਾਂ ਦੇ ਕੰਮ ਕਰਦੇ, ਪੋਚਾ ਲਾਉਂਦੇ ਵੀਰੇ ਅਸੀਂ।
ਬੱਚੇ ਕਿੰਨੇ ਆ ਤੁਹਾਡੇ?
ਮੇਰੇ ਚਾਰ ਬੱਚੇ ਆ ਜੀ।
ਇਹ ਇਹ ਕਦੋਂ ਦਾ ਘਰੋਂ ਗਿਆ?
ਇਹਨੂੰ ਤਿੰਨ ਸਾਲ ਹੋ ਗਏ ਵੀਰੇ ਗਏ ਨੂੰ ਘਰੋਂ।
ਕਿੱਥੇ ਗਿਆ, ਕਿੱਥੇ ਸੀ?
ਕਿੱਥੇ ਗਿਆ ਸੀਗਾ?
ਇਹ ਦੁਬਈ ਗਿਆ ਸੀ ਵੀਰੇ।
ਦੁਬਈ ਕਿਵੇਂ ਕਰਨ ਗਿਆ ਸੀ ਇਹ?
ਇਹ ਦਿਹਾੜੀ ਦੱਪਾ ਕਰਨ ਗਿਆ ਸੀ ਉੱਥੇ ਵੀ ਲੇਬਰੀ।
ਪੜ੍ਹਿਆ ਕਿੰਨਾ ਇਹ?
ਪਲੱਸ ਟੂ ਕੀਤੀ ਵੀਰੇ ਇਹਦੀ।
ਤੇ ਜਿਸ ਤਰ੍ਹਾਂ ਦਾ ਇਹਨੇ ਕੱਲ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕੀ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹਦੇ ਰਿਲੇਸ਼ਨ ਸੀਗੇ?
ਨਹੀਂ, ਕਿਸੇ ਨਾਲ ਨਹੀਂ ਜੀ ਇਹਦੇ। ਇੱਕ ਹਾਂਜੀ, ਕੇਸ ਨਹੀਂ, ਪਹਿਲੋਂ ਨਹੀਂ ਸੀਗੇ ਜੀ, ਹੁਣ ਹੀ ਹੋ ਗਏ ਤਿੰਨ ਕੁ ਸਾਲ ਇਹਦੇ ਵਾਲ ਰੱਖਿਆ ਨੂੰ।
ਕੇਸ ਰੱਖੇ ਹੋਏ ਸੀ ਇਹਨੇ ਪਹਿਲਾਂ? ਜਦੋਂ ਦੁਬਈ ਗਿਆ ਉਦੋਂ ਹੀ ਕੇਸ ਰੱਖੇ ਨੇ?
ਹਾਂਜੀ, ਉਦੋਂ ਹੀ ਰੱਖਿਆ।
ਤੇ ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀਗਾ ਉਸ ਤੋਂ ਬਾਅਦ ਤੁਹਾਡੇ ਨਾਲ?
ਸਾਡੀ ਕੋਈ ਗੱਲ ਨਹੀਂ ਹੋਈ। ਉਹ ਕਹਿੰਦਾ ਜੀ ਮੇਰਾ ਮਾਂ ਪਿਓ ਮਰ ਜੇ, ਭੈਣ ਭਰਾ ਮਰ ਜਾਣ, ਮੈਂ ਤਾਂ ਵੀ ਨਹੀਂ ਆਉਣਾ। ਅੱਗ ਦੇਣ ਆਸ ਗੁਆਂਢ ਤੋਂ ਪੁੱਛ ਲਿਓ ਜੀ, ਤੋਂ ਮਰਜ਼ੀ ਪੁੱਛ ਲਿਓ।
ਹੁਣ ਦੁਬਈ ਤੋਂ ਕਦੋਂ ਵਾਪਸ ਆਇਆ ਸੀ ਇਹ?
ਇਹਨੂੰ ਹੋ ਗਿਆ ਤਿੰਨ ਕੁ ਮਹੀਨੇ ਆਏ ਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤਿੰਨ ਮਹੀਨੇ ਤੋਂ ਆ ਗਿਆ ਹੈਗਾ?
ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ, ਵੇਖ ਵੇਖ ਕੇ ਸਾਨੂੰ ਪਤਾ ਲੱਗਾ ਵੀਰੇ, ਸਾਨੂੰ ਨਹੀਂ ਸੀ ਪਤਾ।
ਤੁਹਾਨੂੰ ਹੁਣੇ ਪਤਾ ਲੱਗਿਆ ਵੀ ਇਹਨੇ ਕੇਸਦਾਰੀ ਰੱਖੇ ਆ?
ਹਾਂਜੀ।
ਤੇ ਘਰੇ ਨਹੀਂ ਆਇਆ ਦੁਬਈ ਆਉਣ ਤੋਂ ਬਾਅਦ?
ਨਹੀਂ, ਘਰੇ ਨਹੀਂ ਆਇਆ ਵੀਰੇ।
ਰਹਿੰਦਾ ਕਿੱਥੇ ਸੀਗਾ?
ਇਹ ਅੰਮ੍ਰਿਤਸਰ ਹੀ ਉਤਰਿਆ ਸੀ ਜਹਾਜ਼ ਤੋਂ, ਉੱਥੇ ਹੀ ਰਹਿੰਦਾ ਸੀ ਬਸ। ਉੱਥੇ ਕਿਰਾਏ ਤੇ ਰੂਮ ਲਿਆ ਸੀ ਇਹਦਾ, ਉੱਥੇ ਰਹਿੰਦਾ ਸੀ।
ਕਦੇ ਕਿਸੇ ਇਹੋ ਜਿਹੇ ਬੰਦਿਆਂ ਨਾਲ ਅ, ਉਹਦੇ ਰਿਲੇਸ਼ਨ ਹੋਣ ਜਾਂ ਗੱਲਬਾਤ ਹੋਵੇ?
ਨਹੀਂ, ਕਿਸੇ ਨਾਲ ਨਹੀਂ ਸੀ ਵੀਰੇ ਇਹਦਾ।
ਕਦੇ ਉਸ ਤਰ੍ਹਾਂ ਦੀ ਗੱਲ ਕਰਦਾ ਹੋਵੇ ਜਦੋਂ ਘਰੇ?
ਲਓ ਹੁਣ ਜਿਹੜੀ ਕੱਲ੍ਹ-
ਨਾ, ਉਹ ਤਾਂ ਕੁੜੀਆਂ ਵਰਗਾ ਸੀ ਮੁੰਡਾ ਸਾਡਾ ਜੀ, ਅੰਦਰੋਂ ਬਾਹਰ ਨਹੀਂ ਨਿਕਲਦਾ ਸੀ।
ਜਿਹੜੀ ਕੱਲ੍ਹ ਘਟਨਾ ਵਾਪਰੀ ਹੈ, ਫਿਰ ਇਹਨੂੰ ਕਿਵੇਂ ਤੁਹਾਨੂੰ ਪਤਾ ਲੱਗਿਆ, ਕੀ ਵੇਖ ਕਿੱਦਾਂ ਦੇਖਦੇ ਹੋ ਤੁਸੀਂ?
ਆ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਮੋਬਾਇਲ ਵੇਖ ਕੇ ਵੀ ਆਕਾਸ਼ ਆ ਜੀ, ਮੈਨੂੰ ਨਹੀਂ ਸੀ ਪਤਾ ਸੀ। ਮੈਂ ਤਾਂ ਕੰਮ ਕਰਕੇ ਆਈ ਸੀਗੀ ਘਰਾਂ ਦਾ।
ਕੀ ਕਾਰਨ ਸਮਝਦੇ ਹੋ? ਨਹੀਂ ਕੀ
ਤੇ ਕੋਈ ਅ, ਪੁਲਿਸ ਨੇ ਵੀ ਸੰਪਰਕ ਕੀਤਾ ਤੁਹਾਡੇ ਨਾਲ ਜਾਂ ਕੋਈ ਏਜੰਸੀ ਆਈ ਹੋਵੇ?
ਹਾਲੇ ਤਾਂ ਮੈਨੂੰ ਪਤਾ ਹੀ ਹੋਣ ਲੱਗਾ ਵੀਰੇ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ।
ਨਹੀਂ ਤੁਸੀਂ ਤੁਸੀਂ ਕੀ ਕਾਰਨ ਸਮਝਦੇ ਹੋ ਮੁੰਡੇ ਨੇ ਇਹੋ ਜਿਹੀ ਹਰਕਤ ਕੀਤੀ?
ਮਾੜੀ ਕੀਤੀ ਵੀਰੇ, ਜੋ ਵੀ ਕੀਤਾ ਮਾੜਾ ਕੀਤਾ, ਮੈਂ ਤਾਂ ਇਹੀ ਕਹਿੰਦੀ ਆ।
ਕਿੰਨੀ ਉਮਰ ਕਿੰਨੀ ਹੈ ਇਹਦੀ?
ਚੌਵੀ ਸਾਲ ਦੀ ਸੀ ਜੀ।
ਤੇ ਬਾਕੀ ਜਿਹੜੇ ਬੱਚੇ ਹੈਗੇ ਤੁਹਾਡੇ, ਛੋਟੇ ਵੱਡੇ ਆ?
ਉਹ ਤਾਂ ਛੋਟਾ ਹੀ ਆ ਵੀਰੇ।
ਹਲੇ ਕੁਆਰਾ ਯਾਨੀ ਕਿ।
ਹਾਂਜੀ, ਉਹ ਵੀ ਕੁਆਰਾ ਹੀ ਆ।
ਮੇਰਾ ਨਾਂ ਹਰਮੀਤ ਸਿੰਘ ਲਾਡੀ, ਧਰਮਕੋਟ ਤੋਂ ਜੀ।
ਲਾਡੀ ਜੀ, ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ? ਅਹ ਹੁਣ ਇਸ ਵੇਲੇ ਕਿਹੜੀ ਬਸਤੀ 'ਚੋਂ?
ਇਹ ਚੁੱਗਾ ਰੋਡ ਆਦਰਸ਼ ਨਗਰ ਆ।
ਅੱਛਾ, ਚੁੱਗਾ ਰੋਡ ਤੇ। ਤੇ ਚੁੱਗਾ ਰੋਡ ਦਾ ਇੱਕ ਮੁੰਡਾ ਹੈਗਾ ਆਕਾਸ਼, ਜਿਹੜਾ ਕਿ ਕੱਲ ਉੱਥੇ ਅੰਮ੍ਰਿਤਸਰ ਉਹਨੇ ਬਾਬਾ ਅੰਬੇਦਕਰ ਦੀ ਮੂਰਤੀ ਨੂੰ ਜਿਹੜੀ ਕਿ ਛੇੜਛਾੜ ਕੀਤੀ ਹੈ, ਕਿ ਤੁਹਾਡੇ ਪੜੋਸ ਹੈ, ਕੀ ਕਹੋਗੇ ਇਹਦੇ ਬਾਰੇ?
ਸਰ, ਸਭ ਤੋਂ ਪਹਿਲਾਂ ਇਹ ਮੈਂ ਜਿਹੜੀ ਇਹਨੇ ਅਣਗੌਣੀ ਕਰਤਾ, ਮਾੜਾ ਕੰਮ ਕੀਤਾ, ਬਾਬਾ ਜੀ ਦੇ ਅੰਬੇਦਕਰ ਜੀ ਦੇ ਸਟੈਚੂ ਤੇ ਇਹਨਾਂ ਨੇ ਜੋ ਵਾਰ ਕੀਤਾ, ਬਹੁਤ ਮਾੜਾ ਕੀਤਾ ਕੀਤਾ। ਇਹਦੀ ਮੈਂ ਨਿਖੇਧੀ ਕਰਦਾ ਸਭ ਤੋਂ ਪਹਿਲਾਂ, ਜਿਹਨੇ ਸਮਾਜ ਤੇ ਇਹਨੇ ਠੇਸ ਪਹੁੰਚਾਈ ਆ ਹਰ ਵਰਗਾਂ ਦੀ। ਸਰ, ਇਹ ਆਕਾਸ਼ਦੀਪ ਕੁਝ ਟਾਈਮ ਪਹਿਲਾਂ ਇਹ ਦੁਬਈ ਗਿਆ ਸੀ, ਤਿੰਨ ਸਾਲ ਪਹਿਲਾਂ।
ਉਸ ਤੋਂ ਬਾਅਦ ਦੁਬਈ ਜਾਣ ਤੋਂ ਬਾਅਦ ਘਰ ਦੇ ਨਾਲ ਵਾਰਤਾ ਟੁੱਟ ਗਿਆ ਦਾ, ਕੋਈ ਗੱਲਬਾਤ ਫੋਨ ਤੇ ਨਹੀਂ ਕਰਨੀ। ਉਸ ਤੋਂ ਬਾਅਦ ਬੁੱਗੀ ਵੀ ਨਾਨਕੇ ਉੱਥੇ ਆਇਆ, ਉਸ ਤੋਂ ਬਾਅਦ ਅੰਮ੍ਰਿਤਸਰ ਰਹਿਣ ਲੱਗ ਗਿਆ। ਸੁਣ ਚ ਆਇਆ, ਪਤਾ ਲੱਗਿਆ ਵੀ ਅੰਮ੍ਰਿਤਸਰ ਚ ਰਹਿਣ ਲੱਗ ਗਿਆ। ਤਿੰਨ ਸਾਲ ਦਾ ਕਰੀਬ ਇਹਨੂੰ ਬਾਹਰ ਗਏ ਨੂੰ, ਦੋ ਕੁ ਤਿੰਨ ਮਹੀਨੇ ਬਾਹਰੋਂ ਆਏ ਨੂੰ ਹੋ ਗਏ ਅਸੀਂ।
ਇਹ ਇਹਦੇ 'ਚ ਪਤਾ ਲੱਗਿਆ ਅ, ਲੋਕਾਂ ਤੋਂ ਵੀ ਪਹਿਲਾਂ ਇਹਦੇ ਕੇਸ ਹੀ ਰੱਖੇ ਸੀ ਉਹਨਾਂ ਦੇ।
ਇੱਥੋਂ ਕਲੀਨ ਸ਼ੇਪ ਸੀ, ਸਿਰ ਦੀ ਵਾਲ ਦੀ ਕਟਿੰਗ ਸੀ। ਹੁਣ ਅੱਜ ਸਨੇ ਆਪ ਦੇਖੀ ਫੇਰ ਹੀ ਤਿੰਨ ਸਾਲਾਂ ਬਾਅਦ ਉਹਦੇ ਕੇਸ ਤਾਂ ਬਣਿਆ ਵਾ, ਦਾੜੀ ਰੱਖੀ ਆ।
ਤੇ ਕਿੱਦਾਂ ਦੇਖਦੇ ਹੋ ਤੁਸੀਂ ਇਸ ਘਟਨਾ ਨੂੰ ਜੀ? ਪਰਿਵਾਰ ਪਰਿਵਾਰ 'ਚ ਕੌਣ ਕੌਣ ਹੈਗਾ ਤੁਹਾਡੇ?
ਸਰ, ਬਹੁਤ ਮਾੜਾ ਕੰਮ, ਬਹੁਤ ਜ਼ਿਆਦਾ। ਪਰਿਵਾਰ 'ਚ ਮਜ਼ਦੂਰੀ ਕਰਦੇ ਆ ਮਾਂ ਪਿਓ, ਮਾਂ ਦੀ ਭਾਂਡੇ ਮਾਂਜਦੀ, ਲੋਕ ਘਰ ਕੰਮ ਕਰਦੇ ਘਰਾਂ ਦਾ। ਪਿਓ ਕਿਸੇ ਜ਼ਿਮੀਂਦਾਰ ਅਹ, ਦਾ ਸਿਰੀ ਲੱਗਿਆ ਹੋਇਆ ਜ਼ਿਮੀਂਦਾਰ ਦਾ। ਇੱਕ ਭਰਾ ਦਾ ਪੜ੍ਹਦਾ, ਇੱਕ ਮਜ਼ਦੂਰੀ ਕਰਦਾ ਜੀ। ਭੈਣ ਦੀ ਇੱਕ ਵਿਆਹੀ ਸੀ, ਉਹ ਡਿਵੋਰਸ ਹੋ ਗਿਆ, ਉਹ ਮਸਕਟ ਅਮ, ਰੁਜ਼ਗਾਰ ਕਰਦੀ ਆ ਤਾਂ।
ਅੱਛਾ, ਦੀ ਭੈਣ ਜਿਹੜੀ ਉੱਥੇ ਸੀਗੀ?
ਹਾਂਜੀ ਹਾਂਜੀ, ਇਹ ਦੁਬਈ ਸੀ, ਭੈਣ ਦੀ ਸਿਸਟਰ ਦੀ ਅਹ, ਮਸਕਟ ਸੀ।
ਹੁਣ ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਸਰ, ਦੇਖਣਾ ਕਿ ਬਹੁਤ ਮਾੜਾ, ਜੋ ਮਾੜਾ ਕੰਮ ਕੀਤਾ ਉਹਦੀ ਸਖਤ ਤੋਂ ਕਾਰਵਾਈ ਹੋਣੀ
ਪਰ
ਬਹੁਤ ਮਾੜਾ ਕੀਤਾ ਇਹਨਾਂ
ਚਾਹੀਦੀ।
ਪਹਿਲਾਂ ਪਹਿਲਾਂ ਜੇ ਆਪਾਂ ਦੇਖੀਏ, ਪਹਿਲਾਂ ਚਾਲ ਚੱਲਣ 'ਚ ਕਿੱਦਾਂ ਸੀ?
ਨੇ।
ਪਹਿਲਾਂ ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਸੀਗਾ, ਵਧੀਆ ਸੀ ਜੀ।
ਇਹ ਜਿਹੜਾ ਇਹਨੇ ਕੰਮ ਕੀਤਾ ਨਾ, ਯਕੀਨ ਨਹੀਂ ਆ ਰਿਹਾ ਵੀ ਇਨਸਾਨ ਨੇ ਇਹ ਕੰਮ ਕਰਤਾ ਹੋਊਗਾ।
ਨਹੀਂ ਕੋਈ ਪਹਿਲਾਂ ਮਾਮਲੇ ਮੂਮਲੇ ਦਰਜ?
ਨਹੀਂ ਨਹੀਂ, ਜੇ ਵੀਡੀਓ ਨਾ ਬਣੀ ਹੁੰਦੀ ਨਾ, ਤਾਂ ਅਸੀਂ ਯਕੀਨ ਨਹੀਂ ਕਰਨਾ ਸੀ ਇਹ ਬੰਦੇ ਨੇ ਇਹ ਕੰਮ ਕਰਤਾ ਹੋਊਗਾ।
ਨਹੀਂ ਜੀ, ਕੋਈ ਦਰਦ ਨਹੀਂ। ਅਸੀਂ ਯਕੀਨ ਨਹੀਂ ਸੀ ਕਰਦਾ, ਪਤਾ ਹੀ ਨਹੀਂ ਸੀ ਲੱਗਣਾ।
ਹਾਂ, ਵੀ ਇਹ ਵੀ ਇਹ ਬੰਦਾ ਕਰ ਸਕਦਾ ਤਾਂ।
ਕਰ ਸਕਦਾ, ਕੁੜੀਆਂ ਵਰਗਾ ਸੀਗਾ ਜਮਾਂ ਹੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ।
ਹਾਂ,
ਬਹੁਤ ਮਾੜਾ ਕੀਤਾ ਉਹਨਾਂ ਨੇ। ਸੰਵਿਧਾਨ ਲਾਗੂ ਕੀਤਾ ਛੱਬੀ ਜਨਵਰੀ ਨੂੰ ਡਾਕਟਰ ਸਾਹਿਬ ਨੇ, ਇਹਨਾਂ ਨੇ ਉਹਦੀ ਮੂਰਤੀ ਨੂੰ ਬਹੁਤ ਮਾੜਾ ਕੰਮ ਕੀਤਾ, ਤੋੜਿਆ, ਬੇਅਦਬੀ ਕੀਤੀ ਆ, ਨਿੰਦਣਯੋਗ ਆ ਜੀ।
ਬੇਅਦਬੀ ਕੀਤੀ, ਬਹੁਤ ਮਾੜਾ।